ਡੱਲਾ ਜੀ, ਅਸੀਂ ਬਲਾਕ ਸੰਮਤੀ ਦੀ ਸਾਡਾ ਪ੍ਰਿਥੀ ਸਿੰਘ ਕੈਂਡੀਡੇਟ ਸੀ ਜੋ ਇਲੈਕਸ਼ਨ ਲੜ ਰਿਹਾ ਸੀ। ਅਸੀਂ ਜਿੱਤ ਚੁੱਕੇ ਆ। ਸਾਡੇ ਰਿਟਨ ਦੇ ਵਿੱਚ ਸਾਡੇ ਕੋਲ ਵਾ, ਸਾਡੀ ਜਿਹੜੀ ਆ ਸਾਰਿਆਂ ਦੇ ਸਾਹਮਣੇ ਅਕਾਊਂਟਿੰਗ ਹੋਈ ਆ। ਅਸੀਂ ਡ- ਡੱਲੇ ਤੋਂ ਇੱਕ ਸੌ ਨੌਂ ਵੋਟਾਂ, ਡੱਲੇ ਤੋਂ ਜੀ ਮੈਂ ਕਾਪੀ ਤੁਹਾਨੂੰ ਦੇ ਦਿੰਦਾ ਵਾ, ਜਿਹਦੇ ਨਾਲ ਅਸੀਂ ਉਹਨਾਂ ਨੂੰ ਹਰਾਇਆ ਵਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ। ਕਰਨ ਵਾਸਤੇ ਅਸੀਂ ਠੀਕ ਆ, ਅਸੀਂ ਬੈਠ ਗਏ, ਠੀਕ ਆ, ਕਰਾ ਲਓ ਯਾਰ, ਕੋਈ ਗੱਲ ਨਹੀਂ, ਸਾਨੂੰ ਦਿੱਕਤ ਕੋਈ ਨਹੀਂ ਆ। ਭਾਜੀ, ਜਦੋਂ ਪਹਿਲਾਂ ਆਬਜੈਕਸ਼ਨ ਕਿਸੇ ਨੇ ਨਹੀਂ ਕੀਤਾ, ਅਸੀਂ ਉਸ ਫਾਰਮ ਤੇ ਸਾਈਨ ਕੀਤੇ ਆ ਕਾਊਂਟਿੰਗ ਤੇ, ਤਿੰਨਾਂ ਅਕਾਲੀ ਦਲ ਦੇ ਨੇ ਕੀਤੇ ਆ, ਆਮ ਆਦਮੀ ਪਾਰਟੀ ਦੇ ਨੇ ਕੀਤੇ ਆ। ਜਦੋਂ ਹਾਰ ਗਏ ਤੇ ਉਦੋਂ ਕਿਉਂ ਦੁਬਾਰਾ ਰੀਕਾਊਂਟਿੰਗ ਮੰਗ ਰਹੇ ਆ? ਪ੍ਰੈਜ਼ਾਈਡਿੰਗ ਅਫਸਰ ਨੇ ਸਾਡੀਆਂ ਜਦੋਂ ਉੱਥੇ ਵੋਟਾਂ ਪਈਆਂ ਵਾ, ਪ੍ਰੈਜ਼ਾਈਡਿੰਗ ਅਫਸਰ ਨੇ ਸਾਨੂੰ ਇੱਥੇ ਲਿਖ ਕੇ ਭੇਜਿਆ ਵਾ ਆਰਓ ਸਾਹਿਬ ਨੂੰ, ਰਿਟਨ ਦੇ ਵਿੱਚ ਵਾ ਵੀ ਇੰਨੀ ਵੋਟ ਪੋਲਿੰਗ ਹੋਈ ਆ। ਤੁਸੀਂ ਅਸੀਂ ਕਾਗਜ਼ ਤੋਂ ਲਿਆ ਕੇ ਕਿੱਦਾਂ ਇਹਨਾਂ ਦੋ ਦੂਸਰੀ ਵਾਰ ਕਰਾਈ ਅਸੀਂ ਇਹਨਾਂ ਦੀ ਕਾਰਵਾਈਆਂ ਇੱਕ ਸੌ ਡੱਲੇ ਕਲਾਂ ਦੇ ਆਮ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਡੱਲੇ ਕਲਾਂ ਦੇ ਵਿੱਚੋਂ ਇੱਕ ਸੌ ਤਰਵੰਜਾ ਵੋਟਾਂ ਦੇ ਨਾਲ ਹਰਾਇਆ ਮੈਂ, ਇੱਕ ਸੌ ਨੌਂ ਵੋਟਾਂ ਦੇ ਡੱਲੇ ਚੋਂ ਹਰਾਇਆ ਸੀ।
ਲਾਹਨਤਾਂ ਇਹੋ ਜਿਹੀਆਂ, ਲਾਹਨਤਾਂ ਸਰਕਾਰ ਇਹੋ ਜਿਹੀ ਨੂੰ, ਝਾੜੂ ਵਾਲੀ ਪਾਰਟੀ ਨੂੰ ਲਾਹਨਤਾਂ ਇਹੋ ਜਿਹੇ ਐਮਐਲਏ ਨੂੰ।
ਇਹਨਾਂ ਨੂੰ ਬੁਖਲਾਹਟ ਵਾ ਆਪਣੀ ਕਿ ਉਹ ਦੋ ਹਜ਼ਾਰ ਸਤਾਈ ਦਿਖ ਰਹੀ ਆ।
ਦੋ ਹਜ਼ਾਰ ਸਤਾਈ ਚ ਹੋਰ ਮਾਂਜਾ ਲਾ ਕੇ ਘੱਲਾਂਗੇ।
ਦੋ ਹਜ਼ਾਰ ਸਤਾਈ ਵਿੱਚ ਮਾਂਜਾ ਲਾ ਕੇ ਤੋਰਾਂਗੇ। ਮੈਂ ਆਪਦੇ ਚੈਨਲ ਦੇ ਨਾਲ ਕਹਿੰਦਾ ਵਾਂ, ਹਰਾ ਲਓ, ਜਾਓ ਇੱਥੇ ਤੇ ਬਲਾਕ ਸੰਮਤੀ ਦੇ ਵਿੱਚ ਤੁਸੀਂ ਕਰਕੇ ਫੋਨ ਤੇ ਕਹਿ ਦੋਗੇ ਵੀ ਇਹਨਾਂ ਦੂਸਰੇ ਨੰਬਰ ਪਾ ਕੇ ਵੋਟਾਂ ਕਰ ਦਿਓ, ਇਹਨਾਂ ਨੂੰ ਜਿਤਾ ਦਿਓ, ਤੇ ਉੱਥੇ ਮਸ਼ੀਨਾਂ ਤੇ ਕਿੱਦਾਂ ਕਰੋਗੇ?
ਤੁਹਾਨੂੰ ਲੱਗਦਾ ਕਿ ਇਹ ਬੇਸਿਕਲੀ ਤੁਹਾਨੂੰ ਟਾਰਗੇਟ ਬਣਾਇਆ ਗਿਆ ਵਾ?
ਬਿਲਕੁਲ ਟਾਰਗੇਟ ਬਣਾਇਆ ਗਿਆ ਜੀ ਡੱਲੇ ਨੂੰ। ਸਾਡੇ ਕੋਲ ਚੈਨਲਾਂ ਵਾਲੇ ਉੱਥੇ ਕਵਰ ਕਰਨ ਜਾਂਦੇ ਰਹੇ ਆ, ਅਸੀਂ ਇੱਕ ਤਰਫਾ ਦੱਸਦੇ ਰਹੇ ਆ ਵੀ ਸਾਡੀ ਜਿੱਤ ਪੱਕੀ ਆ।
ਹੁਣ ਤੁਸੀਂ ਕੀ ਕਰ ਰਹੇ ਹੋ?
ਅਸੀਂ ਜੀ ਮੈਂ ਆਪਣਾ ਅਹ, ਆਪਣਾ ਜ਼ਾਹਰ ਕਰਕੇ ਆਇਆ ਜੀ, ਮੈਂ ਐਪਲੀਕੇਸ਼ਨ ਦੇ ਕੇ ਆਇਆ, ਮੈਂ ਇਸ ਕਾਊਂਟਿੰਗ ਦੇ ਨਾਲ ਸੰਬੰਧਿਤ ਨਹੀਂ ਆ। ਮੈਂ ਆਰਓ ਸਾਹਿਬ ਨੂੰ ਆਪਣੀ ਇੱਕ ਐਪਲੀਕੇਸ਼ਨ ਦੇ ਕੇ ਆਇਆ ਜੀ। ਮੈਂ ਜਿਹੜੀ ਪਹਿਲੀ ਕਾਊਂਟਿੰਗ ਕੀਤੀ ਆ, ਮੈਂ ਉਹਦੇ ਨਾਲ ਬਿਲਕੁਲ ਸੰਤੁਸ਼ਟ ਆ। ਉਹ ਤੇ ਤਿੰਨਾਂ ਪਾਰਟੀਆਂ ਨੇ ਸਾਈਨ ਕੀਤੇ ਹੋਏ ਆ। ਹਾਂ, ਇਹਨਾਂ ਨੂੰ ਆਬਜੈਕਸ਼ਨ ਹੀ ਸਾਈਨ ਨਾ ਕਰਦੇ, ਉਸ ਵਕਤ ਆਪਣਾ ਵਾਪਸ ਲੈਂਦੇ, ਦੁਬਾਰਾ ਰੀਕਾਊਂਟਿੰਗ।
ਆਉਣ ਵਾਲੇ ਦੋ ਹਜ਼ਾਰ ਸਤਾਈ ਚ ਨਿਰਾ ਡੱਲਾ ਨਹੀਂ, ਡੱਲੇ ਤੋਂ ਲੈ ਕੇ ਬਟਾਲੇ ਦੀ ਬਿਲਟ ਤੱਕ ਮਾਂਜਾ ਲਾ ਕੇ ਦੱਸਾਂਗੇ ਇਹਨਾਂ ਨੂੰ।
ਫੇਰ ਦੱਸਾਂਗੇ ਲਾਗੇ ਲੱਗ।
ਸਰ, ਹੁਣ ਜਿਹੜਾ ਰਿਜ਼ਲਟ ਹੈ, ਕਿੰਨੀਆਂ ਵੋਟਾਂ ਦਾ ਦੇ ਰਹੇ ਤੁਹਾਨੂੰ ਹੈਰਾਨ ਦਾ ਤੇ ਘਟਾਉਣ ਦਾ?
ਸਰ, ਉਹ ਉੱਥੇ ਬੈਠੇ ਆਪਣੀ ਮਰਜ਼ੀ ਕਰੀ ਜਾਂਦੇ ਆ, ਸਾਨੂੰ ਨਾ ਕੋਈ ਦੱਸਣ ਦੇ ਉੱਥੇ, ਨਾ ਕੋਈ ਪੁੱਛਦੇ ਜੀ
ਉਹ ਤੇ ਦੋ ਦੋ ਮੋਹਰਾਂ ਲੱਗੀਆਂ ਪਰਚੀ ਤੇ ਆਉਂਦੀਆਂ ਜੀ।
ਨਾ।
ਕਿੰਨੇ ਟਾਈਮ ਤੋਂ ਤੁਹਾਡੀ ਕਾਊਂਟਿੰਗ ਹੋ ਚੁੱਕੀ ਹੈ ਤੇ ਹੁਣ ਸਾਢੇ ਸੱਤ ਦੇ ਕਰੀਬ ਰਾਤ ਦਾ ਸਮਾਂ ਹੋ ਚੁੱਕਾ ਹੈ।
ਅਸੀਂ ਜੀ ਸੈਕੰਡ ਜੋ ਅਸੀਂ ਜੀ ਲਾਸਟ ਤੇ ਗਏ ਸੀ।
ਸਿਰਫ ਤੁਹਾਡਾ ਪਿੰਡ ਹੀ ਇੱਕ ਬਚਿਆ ਹੈ, ਤਾਂ ਉਹਦਾ ਕੀ ਕਾਰਨ?
ਸਾਨੂੰ ਜਦੋਂ ਇੱਕ ਤੋਂ ਲੈ ਕੇ ਸੱਤ ਜੂਨ ਤੱਕ VOTING ਇਹਨਾਂ ਨੇ ਚੈੱਕ ਕੀਤਾ, ਪਹਿਲਾਂ ਇਹਨਾਂ ਸਾਡੇ ਨਾਲ ਬਦਮਾਸ਼ੀ ਕੀ ਕੀਤੀ, ਸਭ ਤੋਂ ਪਹਿਲਾਂ ਸਾਨੂੰ ਬੁਲਾਇਆ ਨਹੀਂ ਗਿਆ ਅੰਦਰ। ਸਾਡਾ ਧੰਨੇ ਪਿੰਡ ਦਾ ਜਿਹੜਾ ਬੂਥ ਖੋਲਿਆ ਇਹਨਾਂ ਨੇ, ਸੀਲਾਂ ਤੇ ਸਾਡੇ ਸਾਹਮਣੇ ਖੋਲਣੀਆਂ ਚਾਹੀਦੀਆਂ ਨੇ ਜੀ, ਸਾਡੇ ਸਾਹਮਣੇ ਕੋਈ ਸੀਲ ਨਹੀਂ ਖੁੱਲੀ। ਮੈਨੂੰ ਕਹਿੰਦੇ ਜੀ ਧੰਨਿਆਂ ਦੀ ਕਾਊਂਟਿੰਗ ਹੋ ਗਈ ਹੈ, ਤੁਸੀਂ ਸਾਈਨ ਕਰ ਦਿਓ। ਮੈਂ ਕਿਹਾ ਯਾਰ ਅਸੀਂ ਇੱਥੇ ਆਏ ਨਹੀਂ, ਸਾਈਨ ਕਿੱਦਾਂ ਕਰ ਦਈਏ, ਸਾਨੂੰ ਬੁਲਾਇਆ ਨਹੀਂ ਗਿਆ।
ਸਾਨੂੰ ਆਂਦੇ ਬਾਹਰ ਬਹਿ ਜਾਓ ਉਦੋਂ।
ਜਿਹੜਾ ਰੌਲਾ ਪਿਆ ਸੀ ਚੰਦ ਮਿੰਟਾਂ ਵਾਸਤੇ ਉਸੇ ਦਾ ਪਿਆ।
ਚੰਦ ਮਿੰਟਾਂ ਵਾਸਤੇ ਜਿਹੜਾ ਰੌਲਾ ਪਿਆ ਉਹ ਇਸੇ ਵਾਸਤੇ ਪਿਆ ਸੀ।
ਤੁਹਾਨੂੰ ਲੱਗਦਾ ਕਿ ਇਹ ਧੱਕਾ ਹੋਇਆ ਹੈ?
ਸਾਡੇ ਨਾਲ ਧੱਕਾ ਕੀਤਾ ਜੀ ਆਮ ਆਦਮੀ ਪਾਰਟੀ ਨੇ।
ਇਕੱਲੇ ਹੀ ਰਹਿ ਗਏ ਉਹ, ਬਾਕੀ ਦੇ ਸਾਰੇ
ਬਿਲਕੁਲ, ਅਸੀਂ ਇਕੱਲੇ ਰਹਿ ਗਏ, ਬਾਕੀ ਸਾਰੇ ਚਲ ਗਏ ਆ। ਸਾਡੇ ਨਾਲ ਐਡਾ ਇਹਨਾਂ ਦੀ ਕੀ ਦੁਸ਼ਮਣੀ ਸੀ?
ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਕਹਿਣਾ ਚਾਹਾਂਗੇ, ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ, ਉਹਨਾਂ ਦੇ ਨਾਲ ਅਸੀਂ ਡਟੇ ਆ ਔਰ ਗਾੜੀ ਵੀ ਅਸੀਂ ਉਹਨਾਂ ਦੇ ਨਾਲ ਡਟੇ ਰਵਾਂਗੇ, ਉਹ ਸਾਡੇ ਨਾਲ ਡਟੇ ਆ।
ਉਹਨਾਂ ਦਾ ਧੰਨਵਾਦ। ਅਸੀਂ ਫੇਰ ਮੈਸੇਜ ਦੇਣਾ ਚਾਹੁੰਦੇ, ਐਮਐਲਏ ਸਾਹਿਬ, ਤੇਰੇ ਸਰਪੰਚਾਂ ਦੇ ਪੱਲੇ ਕੱਖ ਨਹੀਂ ਹੋ, ਤੇਰੇ ਸਰਪੰਚਾਂ ਦੇ ਪੱਲੇ ਕੁਛ ਨਹੀਂਗਾ, ਪਰ ਦੋ ਹਜ਼ਾਰ ਸਤਾਈ ਚ ਤੈਨੂੰ ਦੱਸਾਂਗੇ ਵੀ ਅਸੀਂ ਕੀ ਕਰਨਾ।
ਰਿਟਨ ਚ ਸਬੂਤ ਆ ਲਓ ਸਾਡੇ ਕੋਲ, ਮੈਂ ਆ ਆ ਰਿਟਨ ਦੇ ਵਿੱਚ ਦਿੰਨਾ ਜੀ। ਆ ਲਓ ਜੀ, ਆ ਲਓ ਜੀ, ਧੰਨੇ ਉਣਾਸੀ ਬੂਥ, ਡੱਲੇ ਸੱਠ, ਡੱਲਾ ਕਲਾਂ ਇਕਸਠ, ਡੱਲਾ ਮੋੜ ਬਾਸਠ, ਹਵੇਲੀਆਂ ਤਰੇਹਠ ਤੇ ਵਾੜੇ ਚਾਰ। ਇਹਨਾਂ ਦੀ ਆ ਤੁਹਾਡੇ ਕੋਲ ਵੀਡੀਓ ਵਿੱਚ ਲੈ ਲਓ, ਕਿੰਨੇ ਫਰਕ ਦੇ ਨਾਲ ਅਸੀਂ ਜਿੱਤ ਰਹੇ ਆ। ਇਹਦੇ ਵਿੱਚ ਤੁਸੀਂ ਆਪ ਕੱਢ ਲਿਓ, ਇਹ ਇਹਨਾਂ ਨੇ ਕਾਊਂਟਿੰਗ ਸਾਨੂੰ ਦਿੱਤੀ, ਅਸੀਂ ਆਪਣੇ ਕੋਲੋਂ ਨਹੀਂ ਲੈ ਕੇ ਆਏ।
ਓਕੇ ਜੀ। ਕੀ ਨਾਮ ਭਾਜੀ?
ਅਹ ਮੇਰਾ ਨਾਮ ਮਨਦੀਪ ਸਿੰਘ ਗਿੱਲ ਹੈ ਜੀ।
ਅੱਛਾ ਜੀ।
ਕਿੱਦਾਂ ਦੇ ਨਤੀਜੇ ਆ ਜੀ ਅੱਜ ਵੇਖਦੇ ਪਏ ਤੁਸੀਂ, ਆਪ ਖੁਦ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਸੀ।
ਕਿ ਉੱਪਰ ਕਰੋ ਜੀ ਭਾਜੀ, ਮੈਂ ਕਰ ਰਿਹਾ ਤੁਹਾਡਾ।
ਸਰ, ਅੱਜ ਉਸ ਪ੍ਰਮਾਤਮਾ ਦੀ ਅਪਾਰ ਬਖਸ਼ਿਸ਼ ਹੋਈ ਹੈ, ਧੰਨ ਧੰਨ ਕਿਲੇ ਵਾਲੇ ਪਾਤਸ਼ਾਹ ਜੀ ਦੀ ਔਰ ਬਾਬੇ ਘੁੰਮਣ ਵਾਲੇ ਦੀ ਬਹੁਤ ਬਹੁਤ ਬਖਸ਼ਿਸ਼ ਹੋਈ ਹੈ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ, ਗੁਰਦਾਸਪੁਰ ਦੀ ਟੀਮ ਦੀ, ਔਰ ਖਾਸ ਕਰਕੇ ਸਾਡੇ ਹਲਕਾ ਬਟਾਲਾ ਤੋਂ ਜਿੰਨੇ ਵੀ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਸਨ, ਬਲਾਕ ਸੰਮਤੀ ਦੇ ਉਮੀਦਵਾਰ ਸਨ, ਵੱਡੀ ਲੀਡ ਦੇ ਨਾਲ ਲੋਕਾਂ ਦੇ ਪਿਆਰ ਸਤਿਕਾਰ ਸਦਕਾ ਔਰ ਲੋਕਾਂ ਦੇ ਜੋ ਆਸ਼ੀਰਵਾਦ ਦਿੱਤਾ ਹੈ, ਉਹ ਆਸ਼ੀਰਵਾਦ ਲੈ ਕੇ ਵੱਡੀ ਲੀਡ ਦੇ ਨਾਲ ਜਿੱਤ ਕੇ ਅੱਜ ਪ੍ਰਾਪਤ ਕਰਨ।
ਕਿੰਨੀਆਂ ਜ਼ਿਲ੍ਹਾ ਪਰਿਸ਼ਦ ਸੀ, ਕਿੰਨੀਆਂ ਬਲਾਕ ਸਮਤੀਆਂ ਸੀ, ਕਿੰਨੀਆਂ ਆਪ ਨੂੰ ਆਈਆਂ, ਕਿੰਨੀਆਂ ਕਿਹਨੂੰ ਗਈਆਂ?
ਸਾਡੇ ਬਟਾਲਾ ਜ਼ੋਨ ਦੇ ਵਿੱਚ ਦੋ ਜ਼ਿਲ੍ਹਾ ਪਰਿਸ਼ਦ ਜ਼ੋਨ ਸਨ, ਜ਼ੋਨ ਨੰਬਰ ਦਸ ਨੌਸ਼ਹਿਰਾ ਮੱਝਾ ਸਿੰਘ ਤੇ ਜ਼ੋਨ ਨੰਬਰ ਬਾਈ ਵਡਾਲਾ ਗ੍ਰੰਥੀਆਂ। ਸੋ ਵਡਾਲਾ ਗ੍ਰੰਥੀਆਂ ਤੋਂ ਮੇਰੇ ਨਾਲ ਸਰਦਾਰ ਮਿੱਤਰਪਾਲ ਸਿੰਘ ਜੀ ਜੇਤੂ ਕਰਾਰ ਦਿੱਤੇ ਗਏ ਨੇ ਤੇ ਜ਼ੋਨ ਨੰਬਰ ਦੁਸ਼ਹਿਰਾ ਦਸ ਜ਼ੋਨ ਨੰਬਰ ਦਸ ਨੌਸ਼ਹਿਰਾ ਮੱਝਾ ਸਿੰਘ ਤੋਂ ਦਾਸ ਨੂੰ ਲੋਕਾਂ ਨੇ ਆਸ਼ੀਰਵਾਦ ਦਿੱਤਾ ਹੈ। ਸੋ ਪਾਰਟ ਆਪਣਾ ਅਫਸਰ ਸਾਹਿਬਾਨ ਨੇ ਜੇਤੂ ਕਰਾਰ ਦਿੱਤਾ ਹੈ। ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਸੰਮਤੀ ਸੀ, ਉਹ ਪੰਦਰਾਂ ਦੇ ਕਰੀਬ ਸਾਡੀਆਂ ਸੰਮਤੀਆਂ ਸਨ, ਟੋਟਲ ਪੰਦਰਾਂ ਸੰਮਤੀਆਂ। ਉਹਨਾਂ ਦੇ ਵਿੱਚੋਂ ਬਾਰਾਂ ਜਿਹੜੇ ਸਾਡੇ ਉਮੀਦਵਾਰ ਜੇਤੂ ਕਰਾਰ ਦਿੱਤੇ ਜਾ ਚੁੱਕੇ ਨੇ। ਇੱਕ ਇੱਕ ਸੀਟ ਦੇ ਉੱਤੇ ਗਿਣਤੀ ਹੁਣ ਵੀ ਜਾਰੀ ਹੈ ਤੇ ਦੋ ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਜੇਤੂ ਕਰਾਰ ਦਿੱਤੇ ਗਏ ਨੇ।
ਜਿੱਥੇ ਗਿਣਤੀ ਜਾਰੀ ਹੈ ਬਲਾਕ ਸੰਮਤੀ ਦੀ, ਉਹ ਕਿੱਥੋਂ ਦੀ ਸੀਟ ਹੈ, ਕਿਹੜੀ ਹੈ?
ਅ ਡੱਲੇ ਡੱਲੇ ਦੀ ਸੀਟ ਹੈ ਜੀ, ਉਹਦੇ ਕੁਝ ਕੁਝ ਵੋਟਾਂ ਦਾ ਸੀ ਤੇ ਉਹ ਉਮੀਦਵਾਰਾਂ ਨੇ ਕਿਹਾ ਸੀ ਕਿ ਸਾਡੀ ਰੀਕਾਊਂਟਿੰਗ ਕਰਾਏ, ਉਹ ਦੁਬਾਰਾ ਰੀਕਾਊਂਟਿੰਗ ਹੋ ਰਹੀ ਹੈ ਜੀ।
ਮਨਦੀਪ ਜੀ, ਇੱਕ ਰੂਮਰ ਵਾ, ਇੱਕ ਹਵਾ ਵਾ ਕਿ ਮਨਦੀਪ ਨੂੰ ਜ਼ਿਲ੍ਹਾ ਪਰਿਸ਼ਦ ਦੀ ਚੇਅਰਮੈਨ ਲਈ ਦਾਅਵੇਦਾਰ ਗਿਣਿਆ ਜਾ ਰਿਹਾ ਹੈ, ਕੀ ਸਮਝਦੇ ਹੋ?
ਉਹ ਕਹਿੰਦੇ ਆ ਜੀ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਸਾਡੇ ਲਈ ਤਾਂ ਜ਼ਿਲ੍ਹਾ ਪਰਿਸ਼ਦ ਮੈਂਬਰ ਬਣਨਾ ਬੜੀ ਵੱਡੀ ਗੱਲ ਹੈ ਤੇ ਜੇ ਲੋਕ ਇਹ ਗੱਲ ਕਹਿੰਦੇ ਤਾਂ ਲੋਕਾਂ ਦਾ ਪਿਆਰ ਹੋ ਸਕਦਾ, ਪਰ ਅਸੀਂ ਨਹੀਂ, ਅਸੀਂ ਤੇ ਇੱਕ ਪਾਰਟੀ ਦੇ ਸੇਵਾਦਾਰ ਹਾਂ ਜੀ। ਪਾਰਟੀ ਦੇ ਸਿਪਾਹੀ ਬਣ ਕੇ ਹਮੇਸ਼ਾ ਕੰਮ ਕੀਤਾ ਵਾ, ਅੱਜ ਵੀ ਕਰ ਰਹੇ ਹਾਂ, ਅਗਾਂਹ ਵੀ ਰਹਿੰਦੀ ਉਮਰ ਤੱਕ ਆਪਾਂ ਪਾਰਟੀ ਦੇ ਸੱਚੇ ਸਿਪਾਹੀ ਬਣ ਕੇ ਕੰਮ ਕਰਾਂਗੇ। ਹਾਂ, ਅਗਰ ਪਾਰਟੀ ਕੋਈ ਜ਼ਿੰਮੇਵਾਰੀ ਦਿੰਦੀ ਆ, ਇਸ ਗੱਲ ਦਾ ਵਾਅਦਾ ਕਰਦੇ ਹਾਂ ਕਿ ਪੂਰੀ ਤਨਦੇਹੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਆਪਣਾ ਫਰਜ਼ ਨਿਭਾ ਕੇ ਆਪਣੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਆਪਣੇ ਮਹਿਬੂਬ ਨੇਤਾ ਜਿਹੜੇ ਮੇਰੇ ਰਾਜਨੀਤਿਕ ਗੁਰੂ ਵੀ ਨੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਮਾਣ ਮਾਣ ਨਾਲ ਸਿਰ ਉੱਚਾ ਕਰਾਂਗੇ ਔਰ ਝੰਡਾ ਜਿਹੜਾ ਸਾਡੀ ਆਮ ਆਦਮੀ ਪਾਰਟੀ ਦਾ ਪਰਚਮ ਪੂਰਾ ਲਹਿਰਾਵਾਂਗੇ ਜੀ।
ਵੋਟਰਸ ਨੂੰ ਕੀ ਕਹਿਣਾ ਚਾਹੋਗੇ?
ਕਿੰਨੀ ਕੁ ਮਿਹਨਤ ਕਰਨੀ ਪਈ, ਵੋਟਰਸ ਨੂੰ ਕੀ ਕਹਿਣਾ ਚਾਹੋਗੇ?
ਸਰ ਦੇਖੋ, ਮਿਹਨਤ ਤਾਂ ਅਸੀਂ ਪਹਿਲੇ ਦਿਨ ਤੋਂ ਆਪਣੇ ਨੇਤਾ ਜੀ ਕੋਲ ਸਿੱਖਿਆ, ਕਿਉਂਕਿ ਆ ਹੁਣ ਵੀ ਇਲੈਕਸ਼ਨਸ ਹੋਈਆਂ ਨੇ ਤਾਂ ਅਸੀਂ ਵੀ ਦੋ ਤੋਂ ਢਾਈ ਘੰਟੇ ਦੀ ਨੀਂਦ ਹੀ ਲੈਂਦੇ ਰਹੇ ਸੀ। ਸਵੇਰ ਪੰਜ ਵਜੇ ਨਿਕਲ ਜਾਣਾ, ਰਾਤ ਨੂੰ ਢਾਈ ਤਿੰਨ ਵੱਜ ਜਾਣੇ। ਮਿਹਨਤ ਕੋਲੋਂ ਕੋਈ ਵੀ ਕਮੀ ਨਹੀਂ ਛੱਡੀ, ਸਾਰੇ ਉਮੀਦਵਾਰ ਸਾਹਿਬਾਨ ਨੇ ਬਹੁਤ ਮਿਹਨਤ ਕੀਤੀ ਆ, ਪਰ ਨਾਲ ਦੇ ਨਾਲ ਅਸੀਂ ਮਿਹਨਤ ਕਰਦੇ ਗਏ ਕਰਦੇ ਗਏ ਤੇ ਲੋਕ ਅਸ਼ੀਰਵਾਦ ਦਿੰਦੇ ਗਏ। ਸੋ ਇਹੀ ਪਿਆਰ ਸਤਿਕਾਰ ਹੈ ਜੀ ਸਾਰਿਆਂ ਦਾ।
ਅੱਛਾ ਗਿੱਲ ਸਾਹਿਬ, ਜਿਵੇਂ ਤੁਸੀਂ ਜਿੱਤ ਦਰਜ ਕਰਕੇ ਬਾਹਰ ਨਿਕਲੇ ਹੋ, ਸਹੀ ਮਾਇਨੇ 'ਚ ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਫੀਲਿੰਗ ਚੇਅਰਮੈਨ ਵਾਲੀ ਆਉਣੀ ਸ਼ੁਰੂ ਹੋਈ?
ਸਰ ਦੇਖੋ, ਇਹ ਉਹਨਾਂ ਨੂੰ ਫੀਲਿੰਗਾਂ ਜ਼ਿਆਦਾ ਆਉਂਦੀਆਂ ਜਿਨ੍ਹਾਂ ਨੇ ਸੋਚਿਆ ਹੋਏ। ਸਾਡੇ ਲਈ ਤਾਂ ਵੇਖੋ, ਸਾਡੇ ਲਈ ਸਾਡਾ ਮੇਨ ਮਕਸਦ ਸੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਾਉਣੀ, ਸਰਕਾਰ ਬਣਾਈ, ਲੋਕਾਂ ਲਈ ਕੰਮ ਕਰਨਾ। ਅੱਜ ਲੋਕ ਸੁੱਖ ਲੈ ਰਹੇ। ਹੁਣ ਸਾਡੇ ਲਈ ਵੇਖੋ, ਮੈਂ ਅੱਗੇ ਆਪਣੀ ਸਪੀਚਾਂ 'ਚ ਵੀ ਇਹ ਗੱਲ ਕਹਿਣਾ ਕਿ ਜ਼ਿਲ੍ਹਾ ਪਰਿਸ਼ਦ ਮੈਂਬਰ ਬਣਨਾ ਸਾਡੇ ਲਈ ਇੰਨਾ ਮਾਇਨੇ ਨਹੀਂ ਰੱਖਦਾ, ਪਰ ਸਾਡੇ ਲਈ ਮਾਇਨੇ ਰੱਖਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਦੁਬਾਰਾ ਇਹ ਬਣੇ। ਇਹ ਉਹ ਸਰਕਾਰ ਜਿਹੜੀ ਲੋਕਾਂ ਦੀ ਉਮੀਦਾਂ ਤੇ ਖਰੀ ਉਤਰ ਰਹੀ ਹੈ ਤੇ ਅਗਾਂਹ ਵੀ ਉਤਰੇਗੀ। ਅਸੀਂ ਚਾਹੁੰਦੇ ਹਾਂ ਕਿ ਵੱਡੀਆਂ ਵੱਡੀ ਲੀਡ ਦੇ ਨਾਲ ਸਾਡੇ ਐਮਐਲਏ ਸਾਹਿਬ ਦੁਬਾਰਾ ਲੋਕਾਂ ਦੀ ਸੇਵਾ ਕਰਨ, ਕਿਉਂਕਿ ਐਮਐਲਏ ਸਾਹਿਬ ਨੇਤਾ ਨਹੀਂ, ਲੋਕਾਂ ਦਾ ਸੇਵਾਦਾਰ ਬਣ ਕੇ।
ਮਨਦੀਪ ਜੀ, ਨੀਚੇ
ਜ਼ੋਨ ਆ ਜੀ, ਜਦੋਂ ਅਸੀਂ ਇਲੈਕਸ਼ਨ ਵਿੱਚ ਸੀ ਉਦੋਂ ਜ਼ੋਨ ਸੀ ਚੌਦਾਂ, ਹੁਣ ਮੇਰਾ ਜ਼ੋਨ ਜਿਹੜਾ ਕਾਊਂਟਿੰਗ ਟੇਬਲ ਤੇ ਆ ਉਹ ਜ਼ੋਨ ਹੀ ਮੇਰਾ ਸੱਤ। ਮੈਂ ਕੈਪਟਨ ਹਰਜਿੰਦਰ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਨਾਲ ਮੈਂ ਕੈਂਡੀਡੇਟ ਸੀ ਤੇ ਮੈਂ ਬਹੁਤ ਭਾਰੀ ਅ, ਬਹੁਮਤ ਦੇ ਨਾਲ ਕਾਊਂਟਿੰਗ ਕਰਾ ਕੇ ਬਾਹਰ ਨਿਕਲਿਆ ਜੀ।
ਤੇ ਕੀ ਕਰਦੇ ਪਏ ਸੀ ਜੀ?
ਕਿੱਥੋਂ ਖੜੇ ਸੀ, ਕਿਹੜੀ ਪਾਰਟੀ?
ਤੇ ਕਲੀਅਰ ਕਲਾਂ ਤੋਂ ਖੜੇ ਆ ਤੇ ਕਾਂਗਰਸ ਪਾਰਟੀ ਵੱਲੋਂ ਖੜੇ ਆ ਤੇ ਕਾਂਗਰਸ ਪਾਰਟੀ ਤੋਂ ਬਲਾਕ ਸੰਮਤੀ ਦੇ ਚੋਂ ਮਤਲਬ ਦੋ ਸੌ ਪੰਦਰਾਂ ਵੋਟਾਂ ਨਾਲ ਹੀ ਜਿੱਤੇ ਆ।
ਅੱਛਾ ਜੀ। ਹੂੰ। ਕਿਹਦੇ ਨਾਲ ਖਾਸ ਮੁਕਾਬਲਾ ਸੀ, ਕਿੱਦਾਂ ਦਾ ਰੁਝਾਨ ਰਿਹਾ, ਕਿੱਦਾਂ ਦਾ ਮੁਕਾਬਲਾ ਹੋਇਆ ਜੀ?
ਇਹਦਾ ਜੀ ਆਮ ਆਦਮੀ ਪਾਰਟੀ ਨਾਲ ਸਾਡਾ ਮੁਕਾਬਲਾ ਸੀ ਤੇ ਉਹਨਾਂ ਨੂੰ ਹਰਾ ਕੇ ਤੇ ਕਾਂਗਰਸ ਜਿੱਤਾ ਜੀ।
ਤੁਹਾਨੂੰ ਕਿੰਨੀਆਂ ਵੋਟਾਂ ਪਈਆਂ ਤੇ ਆਮ ਆਦਮੀ ਪਾਰਟੀ ਨੂੰ ਕਿੰਨੀਆਂ?
ਆਪਣੀ ਲੀਡ ਅਸੀਂ ਨੋਟ ਕੀਤੀ ਆ।
ਪਰ ਅਸੀਂ ਮਤਲਬ ਆਪਣੀ ਲੀਡ ਜਿਹੜੀ ਆ ਦੋ ਸੌ ਪੰਦਰਾਂ ਉਹ ਜ- ਕੀਤੀ ਆ।
ਹੂੰ।
ਹਾਂਜੀ।
ਤੇ ਕਿੰਨੇ ਕੁ ਲੀਡਰ ਆਏ ਚੋਣ ਪ੍ਰਚਾਰ ਕਰਨ ਤੇ ਕਿਹੜੇ ਮੁੱਦਿਆਂ ਤੇ ਤੁਹਾਨੂੰ ਵੋਟ ਪਈ?
ਇਹ ਜੀ ਅਮਨ ਜੈਂਤੀਪੁਰੀਆ ਉਹ ਆਏ ਆ, ਉਹਨਾਂ ਚੰਗਾ ਵਿਵਹਾਰ ਕੀਤਾ, ਲੋਕਾਂ ਨਾਲ ਮਿਲੇ ਗਿਲੇ ਆ ਤੇ ਪਿਆਰ ਕੀਤਾ ਤੇ ਉਹਦੇ ਕਰਕੇ ਵੋਟਾਂ ਪਈਆਂ ਜੀ।
ਹੂੰ।